ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ। ਜਿਸ ਘਰ ਤੋਂ ਦੋਸਤੋ ਅੱਜ ਆਪਾਂ ਇਹ ਕਵਰੇਜ ਕਰਦੇ ਪਏ ਹਾਂ, ਵੀਡੀਓ ਬਣਾ ਰਹੇ ਹਾਂ, ਬਿਲਕੁਲ ਪਸ਼ੂ ਵਪਾਰ ਦਾ ਕੰਮ ਆ। ਸੇਲ ਪਰਚੇਜ ਵਾਲੇ ਪਸ਼ੂ ਇਸ ਘਰੇ ਆਉਂਦੇ ਜਾਂਦੇ ਰਹਿੰਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਵੀਰ ਹੋਣੀ ਵਪਾਰ ਦਾ ਕੰਮ ਕਰਦੇ ਨੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਦੋ ਵੈੜਾਂ ਤੁਹਾਨੂੰ ਦਿਖਾਵਾਂਗੇ, ਇੱਕ ਜਰਸੀ ਅੰਗ ਦੇ ਵਿੱਚ ਆ, ਇੱਕ ਐਚ ਐਫ ਬਰੀਡ ਦੇ ਵਿੱਚ ਆ। ਦੋ ਵੈੜਾਂ, ਇੱਕ ਗੱਭਣ, ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਆ। ਦੋ ਪਸ਼ੂਆਂ ਦੀ, ਦੋ ਐਨੀਮਲ ਦੀ ਜਿਹੜੀ ਆਪਾਂ ਡਿਟੇਲ ਆ ਉਹ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ ਤੀਹ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ, ਸਮਾਂ ਕੋਈ ਚਾਰ ਵਜੇ ਸ਼ਾਮ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਬਰਵਾਲੇ ਕਰਨੀ ਆ, ਦੁੱਬਲੀ, ਚੀਮਾ, ਸੰਗਵਾ, ਸੈਦੋਂ, ਠੀਕ ਆ, ਘਰਿਆਲਾ, ਇਹ ਥੋੜ੍ਹੀ ਥੋੜ੍ਹੀ ਦੂਰੀ ਤੇ ਜਿਹੜੇ ਦੋਸਤੋ ਪਿੰਡ ਹੈਗੇ ਆ, ਠੀਕ ਆ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਤੁਹਾਡਾ welcome ਸਾਡੇ ਪਿੰਡ ਬਰਵਾਲਾ ਪਹੁੰਚਣ ਤੇ।
ਠੀਕ ਹੈ, ਮਿਹਰਬਾਨੀ ਜੀ। ਅੱਛਾ, ਇੱਕ ਵੀਰ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਵੀਰ ਜੀ, ਨਾਮ ਗੁਰਪ੍ਰੀਤ ਸਿੰਘ, ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ ਜੀ ਮੇਰਾ ਅਠਾਨਵੇਂ ਇੱਕ ਉਣੰਜਾ ਉਨਤਾਲੀ ਛੇ ਉੱਨੀ।
ਠੀਕ ਹੈ ਜੀ।
ਫਾਦਰ ਸਾਹਿਬ ਦਾ ਨੰਬਰ ਹੈਗਾ ਜੀ ਅਠਾਸੀ ਸੱਤ ਪੱਚੀ ਜ਼ੀਰੋ ਇਕਤਾਲੀ ਸਤਾਹਠ।
ਠੀਕ ਹੈ ਜੀ। ਅੱਛਾ ਗੁਰਪ੍ਰੀਤ ਵੀਰ, ਹੈ ਪਸ਼ੂ ਵਪਾਰ ਦਾ ਕੰਮ ਹੀ ਆ ਤੇ ਕਾਫੀ ਲੰਬੇ ਸਮੇਂ ਤੋਂ ਇਤਨੇ ਕਰਦੇ ਆ ਰਹੇ, ਜ਼ਿਆਦਾਤਰ ਵਹਿੜਾਂ ਆਉਂਦੀਆਂ ਕਿ ਮੱਝਾਂ ਵੀ ਆ ਜਾਂਦੀਆਂ ਨੇ?
ਹਾਂਜੀ ਹਾਂਜੀ ਵੀਰ ਜੀ, ਲੰਮੇ ਸਮੇਂ ਤੋਂ ਹਾਂਜੀ ਹਾਂਜੀ ਕਰਦੇ ਆ ਰਹੇ। ਮੱਝਾਂ ਵੀ ਲੈ ਆਈਆਂ ਵੀਰ ਜੀ, ਜ਼ਿਆਦਾਤਰ ਵਹਿੜਾਂ ਹੀ ਆਉਂਦੀਆਂ। ਫਾਦਰ ਸਾਹਿਬ ਕਰਦੇ ਵਪਾਰ, ਨਾਲ ਮੈਨੂੰ ਵੀ ਸ਼ੌਂਕ ਆ, ਮੈਂ ਵੀ ਨਾਲ ਹੀ ਜਾਂਦਾ ਹੁਣ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਇਸ ਘਰੋਂ ਜ਼ਿਆਦਾਤਰ ਜਿਹੜੀਆਂ ਤੁਹਾਨੂੰ ਵਹਿੜਾਂ ਮਿਲਣਗੀਆਂ, ਕੰਟੈਕਟ ਤੁਸੀਂ ਬਣਾ ਕੇ ਰੱਖ ਲਿਓ, ਸਮੇਂ-ਸਮੇਂ ਨਾਲ ਜਿਹੜਾ ਕੰਟੈਕਟ ਕਰ ਲਿਆ ਕਰੋ, ਠੀਕ ਆ, ਸੰਪਰਕ ਕਰ ਲਿਆ ਕਰੋ। ਨਵੇਂ ਪਸ਼ੂ ਆਉਂਦੇ ਆ ਤੇ ਜ਼ਰੂਰ ਜਿਹੜੇ ਤੁਹਾਨੂੰ ਦਿਖਾਏ ਜਾਣਗੇ, ਠੀਕ ਆ। ਗੁਰਪ੍ਰੀਤ ਭਾਈ, ਦੋ ਵਹਿੜਾਂ ਨੇ, ਇੱਕ ਤਾਂ ਗੱਭਣ, ਇੱਕ ਤਾਜੀ ਸੂਈ ਆ।
ਹਾਂਜੀ ਹਾਂਜੀ
ਤਾਜੀ ਸੂਈ ਆ, ਜਰਸੀ ਸੂਈ ਆ?
ਹਾਂਜੀ, ਜਰਸੀ ਵੀਰ ਜੀ, ਦੂਜਾ ਸੂਆ ਸੂਈ ਆ, ਤਿੰਨ ਕੁ ਦਿਨ ਦਾ ਹੋ ਗਿਆ ਸੂਆ, ਮਗਰ ਵੱਛੀ ਆ ਨਾੜੂ ਤੇ ਹੀ।
ਹਾਂਜੀ, ਠੀਕ ਹੈ ਜੀ।
ਗਿਆਰਾਂ ਕਿਲੋ ਬੌਲਾ ਵਾ ਇਸ ਟਾਈਮ, ਪਰ ਆਪਾਂ ਦਸ ਹੀ ਮੰਨ ਕੇ ਦਵਾਂਗੇ।
ਹਾਂਜੀ, ਹੂੰ,
ਕੋਈ ਭੈਣ ਭਰਾ ਆਪਦੀ ਵਿਦੇਸ਼ੋਂ ਦੋ ਟਾਈਮ ਤਸੱਲੀ ਕਰਕੇ ਲੈ ਸਕਦਾ।
ਠੀਕ ਹੈ ਜੀ। ਤੇ ਸੂਆ ਇਹ ਦੂਜੇ ਸੂਈ ਹੈ?
ਹਾਂਜੀ, ਦੂਜੇ ਸੂਏ ਵੀਰ ਜੀ।
ਦੂਜੇ ਸੂਏ ਦੋਸਤੋ, ਠੀਕ ਹੈ ਜੀ।
ਬਾਕੀ ਠੰਡੀ ਧੀਰੀ ਆ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਇਹਦੇ ਹੱਥ ਫੇਰੋ।
ਮਾਰ ਲਓ ਜੀ, ਦੂਜਾ ਸੂਆ ਸੂਈ ਹੈ, ਠੀਕ ਹੈ ਜੀ। ਤੀਜਾ ਦਿਨ ਅੱਜ, ਤੀਜੇ ਦਿਨ ਦੇ ਵਿੱਚ ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਮਗਰ ਫੀਮੇਲ ਕਾਫ ਆ, ਵੱਛੀ ਤੁਸੀਂ ਆ ਵੇਖ ਸਕਦੇ ਜੀ, ਠੀਕ ਆ, ਮਗਰ ਵੱਛੀ ਆ। ਤੇ ਦਸ ਗਿਆਰਾਂ ਕਿਲੋ ਜਿਹੜਾ ਬਿਲਕੁਲ ਹਾਜ਼ਰ ਹੈ ਅੱਜ।
ਹਾਂਜੀ, ਬਿਲਕੁਲ ਹਾਜ਼ਰ ਆ ਜੀ।
ਠੀਕ ਆ ਜੀ। ਸੋ ਬਾਕੀ ਬਿਲਕੁਲ ਰੈੱਡ ਕਲਰ ਦੇ ਵਿੱਚ ਆ, ਠੀਕ ਹੈ ਜੀ, ਗੁੜ ਵਰਗਾ ਰੰਗ ਆਪਾਂ ਕਹਿ ਦਿੰਦੇ ਆ, ਬਿਲਕੁਲ ਲਾਲ ਰੰਗ ਆ, ਬਰਾਊਨ ਜਿਹਾ, ਠੀਕ ਆ। ਤੇ ਹਵਾਨਾ ਬਿਲਕੁਲ ਤੁਸੀਂ ਆ ਵੇਖ ਕੇ ਚੈੱਕ ਕਰੋ। ਤੀਸਰੇ ਦਿਨ ਦੇ ਵਿੱਚ ਆ, ਦੂਜਾ ਸੂਬਾ। ਬਾਕੀ ਚਵਾ ਪਸਮਾ ਚੰਗਾ ਜੀ।
ਹਾਂਜੀ ਹਾਂਜੀ, ਪਸਮਾ ਬਿਲਕੁਲ ਇੱਕ ਨੰਬਰ ਆ ਜੀ ਵੀਰ ਜੀ।
ਠੀਕ ਆ,
ਆਪਾਂ ਲੰਮੀ ਤੋਰ ਲੈਂਦੇ, ਆਪਾਂ ਲੰਮੀ ਤੋਰ ਲੈਂਦੇ ਹਾਂ ਇਹਨੂੰ, ਕੋਈ ਨੀ।
ਤੋੜ ਦੋ, ਲੰਬਾ ਲੰਮਾ ਹੀ ਤੋੜ ਦੋ।
ਲੰਮੀ ਤੋਰ ਲੈਂਦੇ ਆਪਾਂ ਇਹਨੂੰ।
ਥੋੜਾ ਜਿਹਾ ਖੁੱਡੇ ਦੇ ਵਿੱਚ ਫਰਕ ਆ ਗੁਰਪ੍ਰੀਤ ਵੀਰ?
ਹਾਂ, ਥੋੜਾ ਜਿਹਾ, ਹਾਂਜੀ, ਇਹ ਆਪਾਂ ਜ਼ਰੂਰ ਦੱਸਣਾ ਹੈ ਨਾ, ਆਂਦੇ ਜਮਾਂਦਰੂ ਇਦਾਂ ਹੈ।
ਅੱਛਾ ਜੀ, ਉਹ ਛੋਟੇ ਛੋਟੇ ਹੁੰਦਿਆਂ ਦੇ ਕੋਈ ਸੱਟ ਫੇਟ ਲੱਗੀ ਹੋਊਗੀ, ਬਾਕੀ ਤੋੜ ਤਾਰ ਦੇ ਵਿੱਚ ਕੋਈ ਜ਼ਿਆਦਾ।
ਹਾਂਜੀ, ਇਹ ਆਪਾਂ ਪਹਿਲਾਂ ਭੈਣ ਭਰਾ ਨੂੰ ਦੱਸਣਾ ਸੀਗਾ। ਹਾਂਜੀ ਹਾਂਜੀ, ਪਰ ਉਹ ਕਹਿੰਦੇ ਜਮਾਂਦਰੂ ਇਦਾਂ, ਪਰ ਉਹ
ਠੀਕ ਆ ਜੀ, ਛੋਟੇ ਹੁੰਦਿਆਂ ਕੋਈ ਪਸ਼ੂ ਦੋਸਤੋ ਅਚਨਚੇਤ ਕੋਈ ਸੱਟ ਫੇਟ ਲੱਗੀ ਆ, ਠੀਕ ਆ। ਬਾਕੀ ਥੋੜਾ ਜਿਹਾ ਖੁੱਡੇ ਤੇ, ਠੀਕ ਆ, ਖੁੱਡਾ ਬੈਠਾ।
ਹਾਂਜੀ, ਉਹ ਘਰ ਵਾਲੇ ਤਾਂ ਕਹਿੰਦੇ ਜਮਾਂਦਰੂ। ਚਲੋ
ਬਾਕੀ ਚਵਾ ਪਸਮਾ ਵੀਰ ਇੱਕ ਨੰਬਰ ਆ।
ਹਾਂਜੀ, ਵਾਪਸ ਮੈਂ ਇੱਕ ਨੰਬਰ ਹੈ ਵੀਰ ਜੀ।
ਠੀਕ ਹੈ ਜੀ, ਆ ਦੇਖੋ ਜੀ, ਠੀਕ ਆ, ਚਵਾ ਪਸਮਾ ਇੱਕ ਨੰਬਰ ਆ। ਤੇ ਕੀ ਗੁਰਪ੍ਰੀਤ ਵੀਰ ਕੀ ਮੁੱਲ ਰਹੂਗਾ ਇਹਦਾ?
ਮੁੱਲ ਵੀਰ ਜੀ ਜਿੰਨਾ ਮਰਜ਼ੀ ਕਰ ਲਓ, ਭਾਵੇਂ ਪੰਜਾਹ ਕਰਾ ਲਓ, ਸੱਠ, ਪੰਜਾਹ ਹਜ਼ਾਰ ਤੋਂ ਥੋੜਾ ਬੜਾ ਮਾਨਤਾਨ ਕਰ ਦਿਆਂਗੇ।
ਹਾਂਜੀ, ਇਹ ਪੰਜਾਹ ਚੋਂ?
ਹਾਂਜੀ, ਮਾਨਤਾਨ ਕਰ ਦਾਂਗੇ ਜਿਹੜਾ ਕੋਈ ਭੈਣ ਭਰਾ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਪੰਜਾਹ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਵੀਰ ਕਹਿੰਦਾ ਪਿਆ ਵੀ ਹੋ ਜਾਊਗਾ, ਠੀਕ ਆ। ਤੇ ਬਾਕੀ ਥਣ ਭਾਂਡਾ ਬਿਲਕੁਲ ਤਸੱਲੀ ਨਾਲ ਦੇਖ ਲਓ, ਲੰਬਾਈ ਦੇ ਵਿੱਚ ਪੂਰਾ ਲੰਬਾ ਥਣ ਆ, ਮੁੱਠੀ ਥਣ, ਠੀਕ ਆ। ਚਾਰੇ ਥਾਣਾ ਸਪੇਸ ਬਿਲਕੁਲ ਤੁਹਾਡੇ ਸਾਹਮਣੇ। ਬਾਕੀ ਹੱਥ ਉੱਤੇ ਲਾ ਕੇ ਵਿਖਾ ਦਿਓ ਵੀਰ ਤਸੱਲੀ ਨਾਲ।
ਹਾਂਜੀ ਹਾਂਜੀ, ਬਸ ਆ ਵੇਖੋ ਨਾ, ਬਿਲਕੁਲ ਠੰਡੀ ਧੀਰੀ, ਕੋਈ ਇਹੋ ਜਿਹੀ ਗੱਲ ਨਹੀਂ, ਲਓ ਕੋਈ ਗੱਲ ਨਹੀਂ।
ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਸੋ ਜਿੱਦਾਂ ਮਰਜ਼ੀ ਕੋਈ ਵੀਰ ਚਵਾਈ ਕਰੀ ਚੱਲੇ, ਵੰਗਾ ਪਾ ਲਓ ਬਿਨ ਵੰਗਿਓ, ਕੁਝ ਧਾਰਾਂ ਮਾਰ ਕੇ ਵੀ ਜਿਹੜੀ ਆ ਤਸੱਲੀ ਤੁਹਾਨੂੰ ਕਰਾ ਦਿੰਦੇ।
ਹਾਂ, ਬਾਕੀ ਵੇਖ ਲਓ,
ਆਹ ਦੇਖੋ, ਇਹ ਅਗਲੇ ਥਣਾਂ ਦੀਆਂ ਬਿਲਕੁਲ, ਆਹ ਮਗਰਲੇ ਥਣ, ਆਹ ਦੇਖੋ। ਚਲੋ ਜੀ, ਠੀਕ ਆ, ਠੀਕ ਆ, ਠੀਕ ਆ।
ਬਸ ਜ਼ਿਆਦਾ ਥੱਲੇ ਨਾ ਮਾਰੋ।
ਤੇ ਪੰਜਾਹ ਹਜ਼ਾਰ ਦੇ ਵਿੱਚੋਂ ਲੈਸ ਹੋ ਜੂ ਹੈ।
ਹਾਂਜੀ, ਲੈਸ ਥੋੜਾ ਬੜਾ ਮਾਨਤਾਨ ਕਰ ਦਾਂਗੇ ਵੀਰ ਜੀ। ਰੇਟ ਹੀ ਆਪਾਂ ਉਹ ਕੀਤਾ, ਕੋਈ ਜ਼ਿਆਦਾ ਨਹੀਂ ਆਪਾਂ ਗੱਫੇ ਰੱਖੇ, ਐਵੇਂ ਥੋੜਾ ਬੜਾ ਹੀ ਆ ਕੋਈ ਜੇ ਕੋਈ ਖਰੇ।
ਅੱਛਾ ਜੀ, ਬਿਲਕੁਲ।
ਹਾਂਜੀ
ਸੋ ਹਾਈਟ ਜਿਹੜੀ ਦੋਸਤੋ, ਜਿੱਦਾਂ ਆਪਾਂ ਨਾਰਮਲ ਇੱਕ ਪੰਜਾਬ ਦੀ ਜਰਸੀ ਵੇਖਦੇ ਆ, ਓਡੀ ਹਾਈਟ ਆ, ਹਾਈਟ ਦੀ ਸੋਹਣੀ ਆ, ਠੀਕ ਆ। ਬਾਕੀ ਥਣ ਭਾਂਡਾ ਚੰਗਾ। ਸੋ ਜਰੂਰ ਤੁਸੀਂ ਗੱਲਬਾਤ ਕਰ ਲਿਓ ਵੀਰ ਦੇ ਨਾਲ, ਬਾਕੀ ਚਵਾਈ ਚਬੂਈ ਚੰਗੀ ਆ। ਅੱਛਾ ਵੀਰ ਗੁਰਪ੍ਰੀਤ, ਆ ਆ ਗਈ ਆਪਣੇ ਕੋਲ ਅੱਗੇ ਐਚ ਐਫ।
ਹਾਂ, ਐਚ ਐਫ ਨਸਲ ਦੀ। ਹਾਂਜੀ, ਉਹ ਤਾਂ ਕਹਿੰਦੇ ਵੀਰ ਜੀ ਦੂਜਾ, ਪਰ ਆਪਾਂ ਤੀਜੇ ਮੰਨ ਕੇ ਲਿਆਂਦੀ ਆ।
ਅੱਛਾ ਜੀ, ਠੀਕ ਹੈ।
ਠੀਕ ਹੈ ਜੀ, ਤੇਈ ਕੁ ਲੀਟਰ ਉਹਨਾਂ ਕਿਹਾ ਵੀ ਅਸੀਂ ਚੋਇਆ ਵਾ, ਉਹ ਤਾਂ ਪਹਿਲੇ ਦੱਸਦੇ ਆਪਾਂ, ਪਰ ਦੂਜੇ ਕਹਿੰਦੇ ਐਰਕੀ ਮੈਂ ਜ਼ਿਆਦਾ ਨਹੀਂ ਤੇ ਸਤਾਈ ਅਠਾਈ ਤੁਹਾਨੂੰ ਦੇਣਾ ਹੀ ਚਾਹੀਦਾ।
ਹਾਂ ਹਾਂ, ਲਓ ਜੀ,
ਅਜੇ ਲੈਂਦੀ ਆ, ਹਫਤਾ ਕੱਢਦੀ ਆ ਗਾਂ।
ਹਾਂ, ਹਫਤਾ ਹਜੇ ਸਮਾਂ ਲੈ ਜੂਗੀ ਦੋਸਤੋ, ਠੀਕ ਆ। ਸੂਆ ਤੀਜਾ ਸੂਆ ਮੰਨ ਕੇ ਕੋਈ ਵੀਰ ਕੰਟੈਕਟ ਕਰ ਲੇ, ਠੀਕ ਆ, ਠੀਕ ਆ।
ਹਾਂ, ਤੀਜਾ ਮੰਨ ਕੇ ਹਾਂਜੀ ਲੈ ਸਕਦੇ ਕੋਈ।
ਬਾਕੀ ਇੱਕ ਅੱਧਾ ਸੂਆ ਤੁਸੀਂ ਵੱਧ ਹੀ ਮੰਨ ਲਓ ਘਰ ਵਾਲਿਆਂ, ਬੇਸ਼ੱਕ ਦੂਜਾ ਦੱਸੀ ਹੋਊਗੀ ਵੀਰ ਉਹਨਾਂ ਨੂੰ, ਪਰ ਤੀਜਾ ਮੰਨ ਕੇ ਅੱਗੋਂ ਤੁਸੀਂ ਸੌਦਾ ਕਰ ਲਿਓ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਸ। ਹਾਂਜੀ ਹਾਂਜੀ,
ਹਾਈਟ ਦੀ ਉੱਚੀ ਆ, ਵੱਡੀ ਹਾਈਟ ਆ। ਤੇ ਨਾਲ ਹੀ ਗੁਰਪ੍ਰੀਤ ਖੋਲ ਕੇ ਤੋਰ ਲਗੀ ਵੀਰ, ਠੀਕ ਆ।
ਬਿਲਕੁਲ।
ਆਹ ਦੇਖੋ, ਦਿਨ ਕੱਢ ਦੂ ਦੋ ਚਾਰ ਅਜੇ ਵੇਖਿਆ ਐਨ ਗੁਰਪ੍ਰੀਤ ਆਉਣ ਤੋਰਦੇ, ਲੰਮੀ ਆਉਣ ਤੋਰਦੇ।
ਹਾਂਜੀ, ਕੱਢਦੀ, ਹਫਤਾ ਕੱਢਦੀ ਅਜੇ। ਹਾਂਜੀ ਹਾਂਜੀ, ਆ ਲੈ ਆਣ ਬਸ। ਹੁਣ ਤਲਿਆਰਾ ਨਹੀਂ ਫਾਰਮ ਚ ਲਈ ਨਾ ਗਾਂ ਤੋ ਤਲਿਆਰਾ ਤਲੁਆ ਪਾਇਆ ਨਹੀਂ ਤਾਂ ਥੋੜੀ ਔਲ ਜੀ ਮਨਾਉਂਦੀ ਤਲਿਆਰੇ ਦੀ ਵੀ ਨਾ।
ਹਾਂ ਹਾਂ, ਉਹ ਖੁੱਲੇ ਛੱਡੇ ਹੁੰਦੇ ਪਸ਼ੂ। ਬਾਕੀ ਦੋਸਤੋ ਫਾਰਮ ਵਾਲੀ ਬੈੜ ਜਿੱਦਾਂ ਆਪਾਂ ਨਾਰਮਲ ਦੇਖਦੇ ਆ, ਵੱਡੀ ਬੈੜ ਆ ਹਾਈਟ ਕੱਦ ਦੀ, ਠੀਕ ਆ। ਤੇ ਮੋਸਟਲੀ ਪਸ਼ੂ ਜਿਹੜੇ ਆ ਖੁੱਲੇ ਹੀ ਰਹਿੰਦੇ ਉੱਥੇ ਸ਼ੈੱਡਾਂ ਦੇ ਵਿੱਚ, ਫਾਰਮਾਂ ਦੇ ਵਿੱਚ। ਲਓ ਜੀ, ਠੀਕ ਆ। ਬਾਕੀ ਸੱਜੀ ਖੱਬੀ ਬੈਕ ਸਾਈਡ ਤੋਂ ਹਰ ਪਾਸਿਓਂ ਬਹਿਣੀ ਹੋ ਜਿਹੜੇ ਥਣ ਤੁਸੀਂ ਚੈੱਕ ਕਰ ਸਕਦੇ ਜੀ, ਠੀਕ ਆ।
ਬਾਕੀ ਠੰਡੀ ਧੀਰੀ ਹੈ ਵੀ, ਕੋਈ ਇਹੋ ਜਿਹੀ ਗੱਲ ਨਹੀਂ ਆਵੇ, ਕੋਈ ਗੱਲ ਨਹੀਂ, ਕੋਈ ਇਹ ਨਹੀਂ ਵੀ ਜਾਂ
ਹਾਥੀ ਚਵਾਈ ਥਣ ਆ ਲਓ, ਠੀਕ ਆ।
ਹਾਂ ਮੈਂ ਬਿਲਕੁਲ ਠੰਡੀ ਧੀਰੀ।
ਹਾਂ ਹਾਂ
ਬਾਕੀ ਮਿਲਕ ਵੇਨ ਬਹੁਤ ਵੱਡੀ ਇਹਦੀ ਤਾਂ,
ਹਾਂ ਮੋਟੀ ਮਿਲਕ ਵੇ ਨਾ ਤੇ ਬਿਲਕੁਲ।
ਬਿਲਕੁਲ ਵੇਣਾ ਵੇਖੋ।
ਅੱਛਾ, ਇਹਦਾ ਗੁਰਪ੍ਰੀਤ ਬਾਈ ਕੀ ਕੀ- ਕੀਤਾ ਮੁੱਲ ਫਿਰ?
ਮੁੱਲ ਵੀਰ ਜੀ ਜੋ ਮਰਜ਼ੀ ਮੰਗੀ ਜੀ, ਇਹਦਾ ਪਚਾਸੀ ਹਜ਼ਾਰ ਤੋਂ ਥੋੜਾ ਬੜਾ ਮਾਨਤਾਨ ਕਰ ਦਿਆਂਗੇ।
ਪਚਾਸੀ ਚੋਂ?
ਹਾਂਜੀ।
ਠੀਕ ਹੈ ਜੀ। ਕਰ ਦਈਏ ਲੈਸ ਲੂਸ ਵਾਵਾ ਹੈਂ?
ਇੰਨੀ ਹੋਣੀ ਨਹੀਂ ਜੀ, ਆਈ ਇੰਨੀ ਉੱਚੀ ਆ ਤੇ
ਅੱਛਾ, ਜ਼ਿਆਦਾ ਮਹਿੰਗੀ ਲਈ ਆ।
ਮਹਿੰਗੀ ਲਈ। ਹਾਂਜੀ, ਕੋਈ ਹੁੰਦਾ ਆਪਾਂ ਤੁਹਾਨੂੰ ਦੱਸ ਦੇਣਾ ਸੀ।
ਅੱਛਾ, ਤੇ ਅ, ਪਹਿਲੇ ਸੂਬਿਆਂ ਦਾ ਦੁੱਧ ਕਿੰਨਾ ਦੱਸਿਆ?
ਬਾਕੀ ਚਲੋ ਤੁਸੀਂ ਦੱਸ ਦਿਓ ਥੋੜਾ ਬੜਾ ਕਿੰਨਾ ਕਰ।
ਪੱਚੀ ਪੱਚੀ ਪਲੱਸ ਦਿੱਤਾ ਪਹਿਲੇ ਸੂਬਿਆਂ 'ਚ?
ਹਾਂਜੀ ਹਾਂਜੀ, ਪੱਚੀ ਉਹਨਾਂ ਕਿਹਾ ਪਲੱਸ ਦਿੱਤਾ ਐਰਕੀ।
ਠੀਕ ਹੈ ਜੀ।
ਬਾਕੀ ਉਮੀਦ ਆ ਵਾ ਸਤਾਈ ਅਠਾਈ ਦੇਣਾ ਚਾਹੀਦਾ ਜਿੱਡੀ ਗਾਂ ਵਾ ਇਹ।
ਹੂੰ ਲਓ ਜੀ, ਪੱਚੀ ਬਿਲਕੁਲ ਪੱਚੀ ਪਲੱਸ ਵੀਰਾਂ ਦਾ ਵੀ ਅ, ਪਹਿਲੇ ਸੂਬਿਆਂ ਦੇ ਵਿੱਚ ਦਿੱਤਾ ਹੈ ਦੁੱਧ ਇਸਨੇ, ਚਾਹੇ ਦੂਜੇ ਸੂਬੇ ਦੀ ਗੱਲ ਕਰ ਲਈਏ, ਠੀਕ ਆ।
ਬਾਕੀ ਕੋਈ ਆਪਦੀ ਸਮਝ ਨਾ ਲਵੇ, ਕੋਈ ਗੱਲ ਨਹੀਂ।
ਤੇ ਬਾਕੀ ਵੇਣ ਬੂਣ ਕਾਫੀ ਉੱਭਰੀ ਹੋਈ ਮੋਟੇ ਤੌਰ ਤੇ ਤੁਹਾਨੂੰ ਨਜ਼ਰ ਆ ਜਾਊਗੀ ਹਵਾਨੇ ਤੇ। ਤੇ ਹਵਾਨਾ ਘੱਟੋ ਘੱਟ ਦੋ ਸੌ ਦੋ ਚਾਰ ਦਿਨ ਹਜੇ ਲੈ ਜੇ ਤੇ ਬਿਲਕੁਲ ਹੋਰ ਲੇਵਾ ਬਣਾ ਲੂਗੀ, ਕਿਉਂਕਿ ਢਿੱਲ ਢੁੱਲ ਕਾਫੀ ਅਜੇ, ਠੀਕ ਆ।
ਹਾਂਜੀ, ਅਜੇ ਲੈਂਦੀ ਹਫਤਾ ਕੱਢਦੀ ਆ ਅਜੇ ਵੈਸੇ।
ਹਫਤਾ ਖੰਡ ਕੱਢਦੀ ਆ, ਬਾਕੀ ਬਣੂਗੀ ਕਾਫੀ, ਢਿੱਲ ਹੈਗੀ ਅਜੇ ਲੇਵੇ 'ਚ।
ਹਾਂਜੀ,
ਆਹ ਦੇਖੋ, ਆਹ ਦੇਖ, ਹਾਂ ਠੀਕ ਆ।
ਢਿੱਲਾਂ ਢੁੱਲਾਂ ਬਹੁਤ ਹੈ ਜੇ ਇਹਦੇ, ਉਦਾਂ ਜੇ ਵਜਨ ਕੱਢ ਜਾਣਾ ਵੈਸੇ ਸਾਰਾ। ਆਹ ਢਿੱਲਾਂ ਬਹੁਤ ਹੈ ਜੇ ਇਹਦੇ,
ਹਜੇ ਆਰਡਰ ਬਣਾਇਆ ਨਹੀਂ, ਹਜੇ ਬਣਾਊਗੀ ਆਰਡਰ ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ।
ਬਣਾਊ ਅਜੇ ਹਜੇ ਨਾ।
ਹਾਂ।
ਹਾਂਜੀ
ਅੱਛਾ ਗੁਰਪ੍ਰੀਤ, ਅੱਜ ਦੋ ਪਸ਼ੂ ਸੀ ਆਪਣੇ ਕੋਲ ਹੈ?
ਹਾਂਜੀ, ਦੋ ਹੀ। ਹਾਂਜੀ,
ਠੀਕ ਹੈ, ਤੇ ਨੰਬਰ ਇੱਕ ਵਾਰੀ ਫੇਰ ਬੋਲ ਦਈਏ ਜੀ।
ਮੋਬਾਈਲ ਨੰਬਰ ਆਪਣਾ ਹੈਗਾ ਜੇ ਅਠਾਨਵੇਂ ਇੱਕ ਉਣੰਜਾ ਉਨਤਾਲੀ ਛੇ ਉੱਨੀ।
ਹਾਂਜੀ
ਇਹ ਮੇਰਾ ਨਾਮ ਗੁਰਪ੍ਰੀਤ ਸਿੰਘ ਤੇ ਫਾਦਰ ਸਾਹਿਬ ਦਾ ਨੰਬਰ ਹੈਗਾ ਜੇ ਅਠਾਸੀ ਸੱਤ ਪੱਚੀ ਜ਼ੀਰੋ ਇਕਤਾਲੀ ਸਤਾਹਠ।
ਹਾਂਜੀ
ਉਹਨਾਂ ਦਾ ਨਾਮ ਹੈਗਾ ਸਰਦਾਰ ਨਿਰਮਲ ਸਿੰਘ।
ਠੀਕ ਹੈ ਜੀ,
ਹਾਂਜੀ, ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਠੀਕ ਹੈ ਜੀ। ਲਓ ਵੀ ਦੋਸਤੋ, ਦੋਵੇਂ ਨੰਬਰ ਆਪਾਂ ਹਰ ਵਾਰ ਦੀ ਤਰ੍ਹਾਂ ਸਕਰੀਨ ਤੇ ਚੱਲਦੇ ਕਰ ਦਿਆਂਗੇ। ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਕਿਸੇ ਟਾਈਮ ਵੀ ਗੱਲਬਾਤ ਕਰ ਲਿਓ, ਠੀਕ ਆ ਜੀ। ਸੋ ਡਿਟੇਲ ਤੁਹਾਨੂੰ ਮਿਲ ਗਈ ਆ, ਆਣ ਕੇ ਆਪਦੀ ਨਰਕ ਪਰਖਾ ਤਸੱਲੀ ਕਰ ਸਕਦਾ। ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਸਕਦੇ ਜੀ। ਇੱਕ ਵੈੜ ਜਿਹੜੀ ਬਿਲਕੁਲ ਸੂਈ ਸਵਾਈ, ਇੱਕ ਇੱਕ ਡੰਗ ਦੋ ਡੰਗ ਚਵਾਈ ਕਰਕੇ ਤਸੱਲੀ ਕਰ ਲੈ, ਠੀਕ ਆ।
ਹਾਂਜੀ, ਆਪਦੀ ਚਵਾਈ ਕਰਕੇ ਤਸੱਲੀ ਕਰ ਸਕਦਾ।
ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।